ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ vlog ਵਿੱਚ। ਸਵੇਰੇ ਸਵੇਰੇ ਲੱਗੇ ਫੇਰ ਚਲਾਉਣ ਜੀ ਅੱਜ ਘਲਾੜੀ। ਟਾਈਮ ਲੱਗੇ, ਕੱਲ੍ਹ ਪਹਿਲੀ ਬੱਤ ਤਾਂ ਥੋੜ੍ਹੀ ਜਿਹੀ ਲੋਟ ਨਹੀਂ ਆਈ, ਕਿਉਂਕਿ ਨਵਾਂ ਨਵਾਂ ਕੰਮ ਤਾਂ ਜੀ, ਆਪਾਂ ਨੂੰ ਐਡਾ ਪਤਾ ਵੀ ਨਹੀਂ ਤਾਂ। ਪ੍ਰਧਾਨ ਜੀ ਨੇ ਸਵਾਰਨੀ ਤੇ ਪ੍ਰਧਾਨ ਜੀ ਕਿਤੇ ਬਾਹਰ ਚਲੇ ਗਏ। ਬਾਕੀ ਆਪਾਂ ਨੇ ਤਾਂ ਦੋ ਕੁ ਕੱਢੀਆਂ, ਦੋ ਪ੍ਰਧਾਨ ਜੀ ਦੀਆਂ ਕੱਢਤੀਆਂ ਕੱਲ੍ਹ, ਬਾਕੀ ਅੱਜ ਚਲਾਉਂਗੇ ਫੇਰ। ਪਹਿਲੀ ਬੱਤ ਤਾਂ ਇੱਦਾਂ ਵੀ ਮਾੜਾ ਜਿਹਾ ਸਾਡੇ ਨਾ ਲੋਟ ਨਹੀਂ ਆਇਆ ਕੰਮ। ਚਲੋ ਡੰਗਰਾਂ ਡੁੰਗਰਾਂ ਦਾ ਕੰਮ ਆਜੂ, ਦੂਜੀ ਬੜੀ ਕੰਮ ਦੀ, ਜਿਹੜੀ ਤਿੰਨ ਬਾਅਦ ਚ ਨਿਕਲੀਆਂ, ਬਹੁਤ ਕੰਮ ਦੀ ਨਿਕਲੀ ਬੱਤਾਂ।
ਚਲਾਤਾ ਜੀ ਕੰਮ ਲੈ ਕੇ ਰੱਬ ਦਾ ਨਾਂ, ਟੇਕ ਕੇ ਮੱਥਾ। ਲਾਈਨ ਬੰਨ੍ਹਣੇ ਨੂੰ ਟਾਈਮ ਲੱਗਦਾ ਖਾਸਾ, 10 ਮਿੰਟ ਤਾਂ, 10-15 ਮਿੰਟ ਤਾਂ ਲਾਈਨ ਬੰਨ੍ਹਣੇ ਨੂੰ ਲੱਗ ਗਏ। ਬਸ।
ਚਲੇ ਜਾਣਾ।
ਭਰੀਆਂ ਦੀ ਨਾ ਟੈਨਸ਼ਨ ਲੈ। 18 ਬੀਜ ਦੇਖਦੇ ਆ ਕੱਢ ਕੇ, ਜੇ ਨਿਕਲਿਆ ਵਧੀਆ ਤਾਂ ਫਿਰ ਕੱਢਾਂਗੇ ਅੱਗੇ, ਨਹੀਂ ਤਾਂ ਫਿਰ ਪ੍ਰਧਾਨ ਜਿਹੜਾ 85 ਪਿਆ ਚੋਂ ਲੈ ਲੈਂਗੇ ਥੋੜ੍ਹਾ ਜਿਹਾ। ਉਹਨਾਂ ਨੂੰ ਤਾਂ ਭਾਈਆਂ ਦਾ ਕਰ ਲਾ ਫੋਨ। ਕਿਆ ਕਰਾਉਂਗੇ ਕੰਮ ਕਿਸ ਤੇ? ਕਿੰਨਾ ਟਾਈਮ ਹੋ ਗਿਆ ਜੀ, ਦਿਹਾੜੀ ਵਾਲੇ ਬੰਦੇ ਅਜੇ ਆਏ ਨਹੀਂ। ਇਹ ਨਾ ਤਾਂ ਹੀ ਅਸਲ 'ਚ ਨਾ ਇਹ ਕੰਮ ਛੱਡਿਆ, ਪਹਿਲਾਂ ਬਜ਼ੁਰਗਾਂ ਤੇ ਬਾਅਦ ਛੱਡ ਹੋਇਆ ਇਹ ਕੰਮ ਆਪਾਂ ਤੇ। ਬੰਦਿਆਂ ਦੀ ਘਾਟ ਹੈਗੀ ਆ, ਕਿਉਂਕਿ ਸਾਰਿਆਂ ਕੋਲ ਸਾਵੇਂ ਲਾਵੇਂ ਹੀ ਬੰਦੇ ਆ ਬਸ। ਬੰਦਿਆਂ ਦਾ ਹੀ ਕੰਮ ਆ ਇਹ। ਘੱਟੋ ਘੱਟ ਪੰਜ ਛੇ ਬੰਦੇ ਚਾਹੀਦੇ ਆ ਇਹਨੂੰ। ਪੰਜ ਛੇ ਬੰਦੇ ਘੱਟੋ ਘੱਟ ਚਾਹੀਦੇ ਆ। ਕੱਲ੍ਹ ਪਹਿਲਾਂ ਪੱਤੀ ਕਰੀ ਇਕੱਠੀ। ਜਮਾ ਘਰ ਦਾ ਤਿਆਰ ਗੁੜ। ਆਹ ਚੱਲ ਰਿਹਾ ਹੁਣ ਸਾਫ਼ ਸਫਾਈ ਦਾ ਕੰਮ। ਬਸ ਚੱਲ ਚਲਾ ਜਾਣਾ ਥੋੜ੍ਹੇ ਟਾਈਮ ਤੱਕ, ਜਦ ਰਸ ਪੂਰਾ ਹੋ ਗਿਆ। ਪਲਟੂ ਪਲਟਨ। ਜਿਹਨੇ ਰਸ ਪੀਣਾ ਹੈ, ਉਹ ਵੀ ਆ ਸਕਦਾ ਬੰਦਾ। ਇਹ ਵੀ ਪੁਰਾਣਾ ਕੰਮ ਵੀ ਕਿਸੇ ਕੋਈ ਕੋਈ ਸਾਂਭ ਕੇ ਰੱਖ ਸਕਦਾ। ਕੱਦੀਆਂ ਵੇਚੀਆਂ ਨਹੀਂ ਲੋਕਾਂ ਨੇ ਬਾਈ। ਉਹ ਮਸਲਾ ਤਾਂ ਉੱਥੇ ਹੀ ਆ ਗਿਆ, ਬੰਦਿਆਂ ਦਾ ਕੰਮ ਆ। ਇੰਨਾ ਤਕੱਦਰ ਕਰਨਾ ਬੜਾ ਔਖਾ।